AMRITSAR Kathunangal ਥਾਣੇ ਦੇ ਬਾਹਰ ਵਾਲਮੀਕੀ ਸਮਾਜ ਦਾ ਰੋਸ ਪ੍ਰਦਰਸ਼ਨ।
ਪਿੰਡ ਕਰਨਾਲ ਤੋਂ ਝਗੜਾ ਹੋਇਆ ਸੀ ਜੀ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਉਹਦੇ ਵਾਸਤੇ ਮੰਗ ਕਰਦੇ ਆ।
ਜੈ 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 ਭੀਮ, ਜੈ ਭੀਮ, ਜੈ ਭੀਮ।
ਜਨਾਬ, ਤੁਹਾਨੂੰ ਬੇਨਤੀ ਕੀਤੀ ਪਹਿਲੇ ਵੀ ਵੀਰ ਦਾਸ ਨੇ, ਉਧਰ ਵੀ ਤੁਹਾਨੂੰ ਕਹਿ ਕੇ ਗਿਆ, ਤੁਸੀਂ ਕਹੇ ਜਾਓ ਜਾਓ ਕੋਈ ਗੱਲ ਨਹੀਂ, ਥਾਪੀ ਦੇ ਕੇ ਤੋਰਤਾ, ਮਸਲਾ ਹੱਲ ਹੋ ਜਾਊਗਾ।
ਮੈਂ ਨਾ
ਤੇ ਜਨਾਬ ਆਪਾਂ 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 ਇਹਨਾਂ ਨੂੰ ਤੇਲ ਖਰਚਾ ਵੀ ਦਿੱਤਾ ਕਿ ਜਾਓ ਉਹਨਾਂ ਨੂੰ ਲੈ ਆਓ, ਲਿਆ ਕੇ ਫਿਰ ਬੰਦੇ ਛੱਡੇ ਜਾਣ।
ਬਜ਼ੁਰਗ ਮਹਿਲਾ ਤੇ ਨੌਜਵਾਨ ਨਾਲ ਕੁੱਟ*ਮਾਰ ਦੇ ਮਾਮਲੇ 'ਚ ਕੋਈ ਕਾਰਵਾਈ ਨਾ ਹੋਣ ਤੇ ਪੁਲਿਸ ਵਿਰੁੱਧ ਗੁੱਸਾ ਕੀਤਾ ਜ਼ਾਹਿਰ।
ਉਹ ਮਾਤਾ ਦੀ ਸੁਣਵਾਈ ਨਹੀਂ ਹੋ ਰਹੀ ਜੀ। ਉਹਦੇ ਮਾਤਾ ਦੇ ਚਪੇੜਾਂ ਮਾਰੀਆਂ। ਆਪਾਂ ਕਿਹਾ ਕਿ ਉਹ ਲੇਡੀ ਕਾਂਸਟੇਬਲ ਨੂੰ ਵਿਖਾਓ, ਉੱਤੇ ਕਾਨੂੰਨੀ ਕਾਰਵਾਈ ਕਰੋ। ਇੱਕ ਮੁੰਡੇ ਦਾ ਸਿਰ ਪਾਟਾ ਵਾ ਜੀ, ਸਿਰ ਪਾਟਾ ਵਾ ਤੇ ਉਹਦੇ ਮੁਜਰਮ ਫੜੇ ਆ ਇਹਨਾਂ ਨੇ, ਫੜ ਕੇ ਤੇ ਛੱਡ ਦਿੰਦੇ ਆ ਜੀ।
ਨਹੀਂ, ਮੈਂ ਮਸਲਾ ਹੱਲ ਆਪੇ ਹੋ ਜਾਊਗਾ। ਸਰਕਾਰ ਫਿਰ ਤੁਹਾਡੇ ਤੁਸੀਂ ਇਹਦਾ ਪਾਰਟੀ ਭਰਨ ਦੇ।
ਨਹੀਂ, ਪਾਰਟੀ ਨਹੀਂ।
ਨਹੀਂ, ਮੈਂ ਤੁਸੀਂ ਸਾਨੂੰ ਕਹਿ ਰਹੇ ਕਿ ਏਦਾਂ ਮਸਲਾ ਹੱਲ ਹੋ ਜਾਊਗਾ।
ਪ੍ਰਸ਼ਾਸਨ ਵੱਲੋਂ ਭਰੋਸਾ ਮਿਲਣ ਤੇ ਖਤਮ ਕੀਤਾ ਗਿਆ ਧਰਨਾ।
ਉਹ ਕਹਿੰਦੇ ਕਿ ਤੁਸੀਂ ਸਾਡਾ ਕੁਛ ਨਹੀਂ ਕਰ ਸਕਦੇ, ਅਸੀਂ ਸਾਨੂੰ ਘਰ ਆ ਕੇ ਕੁੱਟ ਗਏ, ਮੇਰੇ ਮਾਤਾ ਨੂੰ ਵੀ ਕੁੱਟਿਆ, ਮੈਨੂੰ ਵੀ ਕੁੱਟਿਆ, ਸਿਰ ਪਾੜ ਗਏ ਮੇਰਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਵਿਚਾਰੀ ਗਰੀਬਣੀ ਦਾ ਕੀ ਕਸੂਰ? ਤੁਹਾਡੇ ਲਾਗੇ ਆ ਕੇ ਤੁਹਾਡੇ ਕੋਲ ਰੋਕ ਆਪਣਾ ਦੁੱਖ ਦੱਸਿਆ।
ਸਾਨੂੰ ਮਿਲਦਾ ਇਨਸਾਫ ਧਰਨਿਆਂ ਨਾਲ ਵਾ। ਧਰਨਾ ਲਾਵਾਂਗੇ, ਪਰਚਾ ਹੋਊਗਾ। ਕੋਈ ਵੀ ਸਾਨੂੰ ਸਾਡੇ ਤੇ ਮਹੀਨੇ 'ਚ ਤੀਹ ਦੇ ਤੀਹ ਦਿਨਾਂ ਨੂੰ ਧਰਨਾ ਲਾਉਣਾ ਪੈਂਦਾ, ਉਹ ਵੀ ਸਿਰਫ ਇੱਕ ਪਰਚੇ ਕਰਾਉਣ ਲਈ।
ਤੇ ਬਾਬਾ ਜੀ ਕਹਿਣਗੇ ਠੀਕ ਆ ਤੇ ਤੇ ਤਾਂ ਵੀ ਠੀਕ ਆ, ਨਹੀਂ ਕਹਿਣਗੇ ਤੇ ਬੈਠੇ।
ਪੁਲਿਸ ਨੂੰ ਮੰਗ ਕਰਦੇ ਆ ਕਿ ਉਹਨਾਂ ਨੂੰ ਕਾਰਵਾਈ ਪਾਉਣ ਉਹਨਾਂ ਤੇ, ਤੇ ਫੜ ਕੇ ਲਿਆਂਦੇ, ਛੱਡ ਦਿੰਦੇ ਆ ਪੁਲਿਸ ਵਾਲੇ।
ਤੁਸੀਂ ਸਾਨੂੰ ਮੂੰਹ ਤੇ ਕਹਿੰਦੇ ਏਦਾਂ ਮਸਲਾ ਹੱਲ ਹੋ ਜਾਊਗਾ, ਆਪਾਂ ਵੀ ਵੀ ਤੁਸੀਂ ਸਾਨੂੰ ਮਿੱਠਾ ਲੱਡੂ ਦੇ ਕੇ ਖਾ ਲੈਂਦੇ ਆ ਲੋ ਭਰਾ ਵਾ ਸਾਡੇ, ਆਪਾਂ ਤੁਹਾਡੇ ਨਾਲ ਤੁਰ ਪੈਣਾ ਅੰਦਰ।
ਉਹ ਨਹੀਂ, ਮੈਂ ਨਾ
ਉਹ ਹਰਜੀਤ ਕੌਰ ਨੇ ਦਰਖਾਸਤ ਦਿੱਤੀ ਸੀ ਆਪਣੀ ਸ਼ਰੀਕੇ ਚੋਂ ਨੂੰਹ ਲੱਗਦੀ ਜਸਬੀਰ ਕੌਰ, ਉਹਨਾਂ ਦਾ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਸੀ ਤੇ ਉਸ ਸੰਬੰਧ ਵਿੱਚ ਹੀ ਇੱਕ ਉਹ ਕਰਨਾਲੇ ਪਿੰਡ ਦਾ ਇੱਕ ਬਾਦਲ ਨੂੰ ਕੰਪਲੇਂਟ ਕੀਤੀ ਸੀ।
ਜਨਾਬ, ਬੇਨਤੀ ਇਹ ਹੈ ਕਿ ਪੋਲੀਟੀਕਲ ਪ੍ਰੈਸ਼ਰ ਨਾਲ ਨੇਤਾ ਐਮਐਲਏ ਪੰਜ ਸਾਲ ਤੇ ਤੁਸੀਂ ਸੱਠ ਸਾਲ।
ਬੜੀਆਂ ਪਾਰਟੀਆਂ ਵੱਡੀਆਂ।
ਜਨਾਬ, ਤੁਸੀਂ ਸੱਠ ਸਾਲ ਜੇ, ਉਹ ਪੰਜ ਸਾਲ ਆ।
ਉਹ ਦੋਨਾਂ ਧਿਰਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਗਈ ਹੈ ਤੇ ਉਹ ਸਾਰਾ ਮਸਲਾ ਅਸੀਂ ਅਹ, ਹੱਲ ਕਰਾ ਦਾਂਗੇ ਇਹਨਾਂ ਦਾ। ਜਿਹੜਾ ਰੋਸ ਪ੍ਰਦਰਸ਼ਨ ਕੀਤਾ, ਉਹਨੂੰ ਸਾਰਿਆਂ ਨੂੰ ਸਮਝਾਤਾ, ਸਾਰੇ ਸਹਿਮਤ ਹੋ ਗਏ ਤੇ ਅੱਗੇ ਤੋਂ ਕੋਈ ਦਿੱਕਤ ਨਹੀਂ ਆਉਣ ਦਿੰਦੇ।
AMRITSAR ਥਾਣਾ ਕੱਠੂਨੰਗਲ ਦੇ ਬਾਹਰ ਵਾਲਮੀਕੀ ਸਮਾਜ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਸਮਾਜ ਦੇ ਮੈਂਬਰਾਂ ਨੇ ਪੁਲਿਸ ਉੱਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਦੱਸਿਆ ਕਿ ਵੱਖ-ਵੱਖ ਝਗੜਿਆਂ ਤੇ ਕੁੱਟਮਾਰ ਦੇ ਮਾਮਲਿਆਂ ਦੇ ਬਾਵਜੂਦ ਥਾਣੇ ਦੇ ਅੰਦਰ ਬੈਠੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਸੀ। ਵਾਲਮੀਕੀ ਸਮਾਜ ਵੱਲੋਂ ਕਿਹਾ ਗਿਆ ਕਿ ਜਦੋਂ ਤੱਕ ਉਹ ਧਰਨਾ ਨਹੀਂ ਲਾਉਂਦੇ, ਉਹਨਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾਂਦੀਆਂ। ਇਹ ਰੋਸ ਪ੍ਰਦਰਸ਼ਨ ਕਈ ਘੰਟਿਆਂ ਤੱਕ ਚੱਲਿਆ, ਜਿਸ ਵਿੱਚ ਮਹਿਲਾਵਾਂ ਤੋਂ ਲੈ ਕੇ ਨੌਜਵਾਨ ਤੱਕ ਸ਼ਾਮਿਲ ਰਹੇ। ਧਰਨੇ ਦੀ ਮੁੱਖ ਵਜ੍ਹਾ ਇੱਕ ਤਾਜ਼ਾ ਮਾਮਲਾ ਸੀ, ਜਿਸ ਵਿੱਚ ਇੱਕ ਨੌਜਵਾਨ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ। ਇੰਨੀ ਦਿਨੀਂ ਹੀ ਥਾਣੇ ਦੇ ਅੰਦਰ ਇੱਕ ਬਜ਼ੁਰਗ ਔਰਤ ਨਾਲ ਕੁੱਟਮਾਰ ਹੋਣ ਦੀ ਵੀ ਸ਼ਿਕਾਇਤ ਸਾਹਮਣੇ ਆਈ ਸੀ। ਇਹਨਾਂ ਘਟਨਾਵਾਂ ਨੇ ਸਮੂਹ ਵਾਲਮੀਕੀ ਸਮਾਜ ਨੂੰ ਝੰਜੋੜ ਦਿੱਤਾ। ਧਰਨੇ ਦੌਰਾਨ ਵਾਲਮੀਕੀ ਸਮਾਜ ਦੇ ਆਗੂਆਂ ਨੇ ਮੰਗ ਕੀਤੀ ਕਿ ਆਰੋਪੀਆਂ ਵਿਰੁੱਧ ਤੁਰੰਤ ਕਾਰਵਾਈ ਕੀਤੀ ਜਾਵੇ। ਉਹਨਾਂ ਚੇਤਾਵਨੀ ਦਿੱਤੀ ਕਿ ਜੇ ਜਾਂਚ ਨਿਸ਼ਪੱਖ ਨਾ ਹੋਈ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਬਾਅਦ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਦਿੱਤੇ ਗਏ ਭਰੋਸੇ ਦੇ ਆਧਾਰ ਤੇ ਧਰਨਾ ਖਤਮ ਕਰ ਦਿੱਤਾ ਗਿਆ। ਪੁਲਿਸ ਵੱਲੋਂ ਵੀ ਆਸ਼ਵਾਸਨ ਦਿੱਤਾ ਗਿਆ ਕਿ ਸਮੂਹ ਮਾਮਲਿਆਂ ਦੀ ਜਾਂਚ ਕਰਕੇ ਜਿੰਨੇ ਵੀ ਦੋਸ਼ੀ ਹੋਣਗੇ, ਉਹਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਗੁਰੂ ਗਿਆਨਨਾਥ ਆਸ਼ਰਮ।
ਕੀ ਗੱਲਬਾਤ ਹੋਈ ਜਿਹੜਾ ਧਰਨੇ ਤੇ ਬੈਠੇ ਹੋ?
ਹਾਂਜੀ,
ਧਰਨੇ ਤੇ ਬੈਠੇ ਕੀ ਗੱਲ ਹੈ?
ਇਹ ਆ ਪਿੰਡ ਕਰਨਾਲ ਤੋਂ ਝਗੜਾ ਹੋਇਆ ਸੀ ਜੀ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਉਹਦੇ ਵਾਸਤੇ ਮੰਗ ਕਰਦੇ ਆ।
ਅੱਛਾ, ਤਦ ਬੈਠੇ ਧਰਨੇ ਤੇ?
ਹਾਂਜੀ, ਮੰਗ ਇਨਸਾਫ ਦੀ ਮੰਗ ਕਰਦੇ ਆ।
ਹੁਣ ਮੰਗ ਕੀ ਕਰਦੇ ਹੋ? ਠੀਕ।
ਹਾਂਜੀ।
ਕੀ ਕਰਨ ਜੀ, ਅੱਜ ਕੱਥੂ ਨੰਗਲ ਥਾਣੇ ਦੇ ਬਾਹਰ ਧਰਨਾ ਲਾਇਆ, ਕੀ ਕਹਿਣਾ ਚਾਹੋਗੇ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਕਰਨ ਗੁਰੂ ਗਿਆਨਨਾਥ ਆਸ਼ਰਮ ਪੂਰਨ ਸੰਘਰਸ਼ ਦਲ ਤੋਂ ਧਰਨਾ ਲਾਇਆ ਜੀ। ਆਪਾਂ ਮਾਤਾ ਜਿਹੜੀ ਕੱਲ ਮਾਤਾ ਦੀ ਆਪਾਂ ਕਬਰ ਕੀਤੀ ਸੀ, ਉਹ ਮਾਤਾ ਦੀ ਸੁਣਵਾਈ ਨਹੀਂ ਹੋ ਰਹੀ ਜੀ। ਉਹਦੇ ਮਾਤਾ ਦੇ ਚਪੇੜਾਂ ਮਾਰੀਆਂ। ਆਪਾਂ ਕਿਹਾ ਕਿ ਉਹ ਲੇਡੀ ਕਾਂਸਟੇਬਲ ਨੂੰ ਵਿਖਾਓ, ਉੱਤੇ ਕਾਨੂੰਨੀ ਕਾਰਵਾਈ ਕਰੋ। ਇੱਕ ਮੁੰਡੇ ਦਾ ਸਿਰ ਪਾਟਾ ਵਾ ਜੀ, ਸਿਰ ਪਾਟਾ ਵਾ ਤੇ ਉਹਦੇ ਮੁਜਰਮ ਫੜੇ ਆ ਇਹਨਾਂ ਨੇ, ਫੜ ਕੇ ਤੇ ਛੱਡ ਦਿੰਦੇ ਆ ਜੀ।
ਕੀ ਸਮੇਂ ਤੇ ਬਾਰ-ਬਾਰ ਧਰਨੇ ਲਾਣੇ ਇਨਸਾਫ ਮਿਲਦਾ, ਉਸ ਤਰ੍ਹਾਂ ਤੁਹਾਨੂੰ ਇਨਸਾਫ?
ਸਾਨੂੰ ਸਰ ਸਾਡੇ ਸਾਨੂੰ ਮਿਲਦੇ ਇਨਸਾਫ ਧਰਨਿਆਂ ਨਾਲ ਵਾ। ਧਰਨਾ ਲਾਵਾਂਗੇ, ਪਰਚਾ ਹੋਊਗਾ। ਕੋਈ ਵੀ ਸਾਨੂੰ ਸਾਡੇ ਤੇ ਮਹੀਨੇ 'ਚ ਤੀਹ ਤੇ ਤੀਹ ਦਿਨਾਂ ਨੂੰ ਧਰਨਾ ਲਾਉਣਾ ਪੈਂਦਾ, ਉਹ ਵੀ ਸਿਰਫ ਇੱਕ ਪਰਚੇ ਕਰਾਉਣ ਲਈ।
ਹੁਣ ਕੀ ਮੰਗ ਕੀ ਅਹ ਮੰਗ ਕੀ ਕਰਦੇ?
ਮੰਗ ਇਹੀ ਇਹ ਕਰਦੇ ਕਿ ਜੋ ਜਿਹੜਾ ਸਿਰ ਪੱਟਾ ਉਹ ਮੁਜਰਮ ਫੜੇ ਜਾਣ ਤੇ ਮੈਡਮ ਜਿਹੜੀ ਲੇਡੀਜ਼ ਕਾਂਸਟੇਬਲ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ
ਹਾਂਜੀ, ਐਸਐਚਓ ਸਾਹਿਬ ਨਾਲ ਕੀਤੀ, ਆਪਾਂ ਘੰਟੇ ਦਾ ਟਾਈਮ ਦਿੱਤਾ ਸੀ, ਫੇਰ ਹੀ ਇੱਥੇ ਬੈਠੇ ਹਾਂ ਜੀ।
ਨਹੀਂ?
ਨਹੀਂ ਜੀ, ਨਹੀਂ।
ਠੀਕ ਹੈ।
ਕੀ ਸਮਝ ਸਾਈਡ
ਮੁਲਾਜ਼ਮ ਨੇ ਭਾਈ ਭਾਜੀ ਅੱਜ ਤੱਕ ਚੱਲ ਚੱਲਦਾ ਹੀ ਆਇਆ ਵਾ, ਮੁਲਾਜ਼ਮ ਨੇ ਮੁਲਾਜ਼ਮ ਦਾ ਸਾਥ ਦੇਣਾ ਵਾ।
ਹੁਣ ਧਰਨਾ ਕਿੰਨੇ ਚਿਰ ਤੱਕ ਰਹੇਗਾ ਇੱਥੇ?
ਧਰਨਾ ਉਹਨਾਂ ਚਿਰ ਉਹਨਾਂ ਚਿਰ ਤੱਕ ਰਹੇਗਾ ਜੀ ਜਿੰਨਾ ਚਿਰ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਜਿੰਨਾ ਚਿਰ ਮੁਜਰਿਮ ਨਹੀਂ ਫੜੇ ਜਾਂਦੇ, ਐਫ ਆਈ ਆਰ ਨਹੀਂ ਦਰਜ ਕਰਦੇ ਉਹਨਾਂ ਦੀ।
ਤੁਹਾਨੂੰ ਗਲਤ ਨਹੀਂ ਬੋਲਣ ਦੇ।
ਕੀ ਨਾਮ ਜੀ?
ਬਾਦਲ ਭਾਈ।
ਕੀ ਗੱਲਬਾਤ ਹੋਈ ਜਿਹੜਾ ਅਹ,
ਭਾਜੀ ਸਾਨੂੰ ਘਰ ਆ ਕੇ ਕੁੱਟ ਗਏ ਸੀ।
ਕੌਣ ਕੁੱਟ ਕੇ ਗਿਆ?
ਜੱਜ ਤੇ ਜੰਜੀਰਾ ਤੇ ਉਹਦਾ ਮੁੰਡਾ ਭਾਈ।
ਕੋਈ ਪੁਰਾਣੀ ਰੰਜਿਸ਼ ਸੀ?
ਪੁਰਾਣੇ ਕੋਈ ਨਹੀਂ ਭਾਈ, ਉਹ ਕਹਿੰਦੇ ਕਿ ਤੁਸੀਂ ਸਾਡਾ ਕੁਛ ਨਹੀਂ ਕਰ ਸਕਦੇ, ਅਸੀਂ ਸਾਨੂੰ ਘਰ ਆ ਕੇ ਕੁੱਟ ਗਏ। ਮੇਰੇ ਮਾਤਾ ਨੂੰ ਵੀ ਕੁੱਟਿਆ, ਮੈਨੂੰ ਵੀ ਕੁੱਟਿਆ, ਸਿਰ ਪਾੜ ਗਏ ਮੇਰਾ।
ਕਿੱਦਣ ਦੀ ਗੱਲ ਆ?
ਇਹ ਇਹ ਮੇਰੇ ਖਿਆਲ ਨਾਲ ਭਾਜੀ ਆ ਇਹ ਹੋ ਗਏ ਚਾਰ ਕੁ- ਚਾਰ ਪੰਜ ਦਿਨ ਹੋ ਗਏ ਗੱਲ ਨੂੰ।
ਕੰਪਲੇਨ ਲਿਖਾਈ ਸੀ ਕੋਈ?
ਕੰਪਲੇਂਟ ਭਾਜੀ ਲਿਖਾਈ, police ਵਾਲੇ ਕਾਰਵਾਈ ਨਹੀਂ ਕਰਦੇ ਕੋਈ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ police ਵਾਲੇ ਬਾਅਦ ਚ?
police ਵਾਲੇ ਪੈਸੇ ਖਾ ਕੇ ਛੱਡ ਦਿੰਦੇ ਆ ਭਾਜੀ।
ਹਾਂ।
ਹਾਂਜੀ।
ਕੋਈ ਮੌਕੇ ਦੀ ਵੀਡੀਓ ਪ੍ਰੂਫ ਹੈਗਾ ਤੁਹਾਡੇ ਕੋਲ ਕਿਹੜੇ?
ਵੀਡੀਓ ਤੇ ਨਹੀਂ ਹੈਗੀ ਭਾਈ, ਵੀਡੀਓ ਨਹੀਂ ਹੈਗੀ।
ਕਿੰਨੇ ਜਣੇ ਟੋਟਲ ਪਏ ਘਰੇ?
ਬਾਰਾਂ ਜਣੇ ਹੈਗੇ ਸੀ ਭਾਈ, ਸਾਰੇ ਘਰ ਦੇ ਉਹਨਾਂ ਦੇ ਆ ਗਏ ਸੀ।
ਮੰਗ ਕੀ ਕਰਦੇ ਹੋ?
ਹਾਂਜੀ ਭਾਈ।
ਮੰਗ ਕੀ ਕਰਦੇ police?
police ਨੂੰ ਮੰਗ ਕਰਦੇ ਆ ਕਿ ਉਹਨਾਂ ਨੂੰ ਕਾਰਵਾਈ ਪਾਉਣ ਉਹਨਾਂ ਤੇ, ਤੇ ਉਹ ਫੜ ਕੇ ਲਿਆਂਦੇ, ਛੱਡ ਦਿੰਦੇ ਆ police ਵਾਲੇ। ਹਾਂਜੀ, ਪੈਸੇ ਖਾ ਲੈਂਦੇ ਆ ਉਹਨਾਂ ਕੋਲ।
ਕਿਹਦੇ ਕਿਹਦੇ ਸੱਟ ਲੱਗੀ?
ਸੱਟ ਮੇਰੇ ਲੱਗੀ, ਸਿਰ ਤੇ ਲੱਗੀ ਸੀ ਭਾਈ, ਜ਼ਿਆਦਾ ਸੱਟ ਲੱਗੀ ਸੀ।
ਹੋਰ ਕਿਸੇ ਦੇ ਸੱਟ ਲੱਗੀ?
ਹੋਰ ਮੇਰੇ ਮੇਰੇ ਹੀ ਲੱਗੀ ਭਾਈ, ਮੈਨੂੰ ਇਕੱਲੇ ਨੂੰ ਪੈ ਗਏ ਸਾਰੇ ਜਣੇ।
ਕਿੰਨੇ ਜਣੇ ਪਏ ਘਰੇ?
ਤਿੰਨ ਜਣੇ ਪੈ ਗਏ ਸੀ ਭਾਈ ਇਕੱਲੇ ਨੂੰ। ਹਾਂਜੀ।
ਕੋਈ ਪੁਰਾਣੀ ਗੱਲ ਪਤਾ ਝਗੜਾ ਹੋਇਆ ਕਾਹਦੀ ਗੱਲੋਂ?
ਝਗੜਾ ਭਾਈ ਮੈਂ ਜਾ ਰਿਹਾ ਸੀ ਗਲੀ ਤੇ, ਤੇ ਉਹ ਮੈਨੂੰ ਵੇਖ ਕੇ ਇਦਾਂ ਹੀ ਪੈ ਗਏ ਸੀ। ਮੈਨੂੰ ਵੇਖ ਕੇ ਗਾਲਾਂ ਕੱਢਦੇ ਪਏ, ਮੈਂ ਪੁੱਛਣ ਗਿਆ ਤੇ ਮੈਨੂੰ ਪੈ ਗਏ ਉਦਾਂ ਹੀ।
ਕਿਉਂ ਪਏ? ਕੋਈ ਪੁਰਾਣੀ ਰੰਜਿਸ਼ ਹੈ ਜਾਂ ਕਾਹਦੀ ਗੱਲੋਂ?
ਭਾਜੀ ਮੈਨੂੰ ਗਾਲਾਂ ਕੱਢਦੇ ਪਏ ਸੀ, ਮੈਂ ਸੜਕ ਤੇ ਜਾ ਰਿਹਾ ਸੀ।
ਕਾਹਦੀ ਗੱਲੋਂ ਕੱਢੀਆਂ ਗਈਆਂ ਗਾਲਾਂ?
ਨਜਾਇਜ਼ ਹੀ ਭਾਈ।
ਉਹ ਹਰਜੀਤ ਕੌਰ ਨੇ ਦਰਖਾਸਤ ਦਿੱਤੀ ਸੀ ਆਪਣੀ ਸ਼ਰੀਕੇ ਚੋਂ ਨੂੰਹ ਲੱਗਦੀ ਜਸਬੀਰ ਕੌਰ, ਉਹਨਾਂ ਦਾ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਸੀ ਤੇ ਉਸ ਸੰਬੰਧ ਵਿੱਚ ਹੀ ਇੱਕ ਉਹ ਕਰਨਾਲੇ ਪਿੰਡ ਦਾ ਇੱਕ ਬਾਦਲ ਨੂੰ ਕੰਪਲੇਂਟ ਕੀਤੀ ਸੀ ਤੇ ਉਸ 'ਚ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ, ਉਹਦੇ ਸਰ ਡਾਕਟਰ ਸਾਹਿਬ ਕੋਲ ਜਿਹੜੀ ਐਕਸਰੇ ਰਿਪੋਰਟਾਂ ਲੈਣੀਆਂ, ਕਾਰਵਾਈ ਫੇਰ ਹੋਣੀ ਸੀ। ਉਹ ਦੋਨਾਂ ਧਿਰਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਗਈ ਹੈ ਤੇ ਉਹ ਸਾਰਾ ਮਸਲਾ ਅਸੀਂ ਅਹ, ਹੱਲ ਕਰਾ ਦਾਂਗੇ ਇਹਨਾਂ ਦਾ। ਜਿਹੜਾ ਰੋਸ ਪ੍ਰਦਰਸ਼ਨ ਕੀਤਾ ਉਹਨੂੰ ਸਾਰਿਆਂ ਨੂੰ ਸਮਝਾ ਦਿੱਤਾ, ਸਾਰੇ ਸਹਿਮਤ ਹੋ ਗਏ ਹੈ ਤੇ ਅੱਗੇ ਤੋਂ ਕੋਈ ਦਿੱਕਤ ਨਹੀਂ ਆਉਣ ਦਿੰਦੇ।
ਜਿਹੜਾ ਮਾਤਾ ਬਜ਼ੁਰਗ ਨੂੰ ਉਹਨਾਂ ਨੇ ਇਲਜ਼ਾਮ ਲਾਇਆ ਕਿ ਜਿਹੜੀ ਕਾਂਸਟੇਬਲ ਕੋਈ ਬਖਸ਼ੀਸ਼ ਸਿੰਘ ਐਸਆਈ ਦੀ ਮੌਜੂਦਗੀ ਦੇ ਵਿੱਚ ਕੋਈ ਚਪੇੜਾਂ ਵਗੈਰਾ ਉਹਨਾਂ ਦੇ ਮਾਰੀਆਂ ਗਈਆਂ।
ਉਹ ਕੁਝ ਚਪੇੜ ਨਹੀਂ ਮਾਰਾ, ਸੋ ਜਦੋਂ ਦੋਵੇਂ ਆਪਸ ਵਿੱਚ ਹੱਥ- ਇੱਕ ਦੂਜੇ ਦੇ ਹੱਥੀਂ ਪੈਣ ਲੱਗੀਆਂ ਸੀ, ਉਹਨਾਂ ਨੂੰ ਹਟਾਇਆ ਵਾ ਉਹ ਮੈਡਮ ਨੇ, ਚਪੇੜ ਤਾਂ ਕੋਈ ਮਾਰੀ ਨਹੀਂ ਗਈ। ਉਹ ਮੈਂ ਸਾਰਾ ਤਸਦੀਕ ਕਰ ਲਿਆ। ਉਹ ਫਿਰ ਜਦੋਂ ਬੰਦਾ ਇੱਦਾਂ ਗੁੱਸੇ 'ਚ ਹੁੰਦਾ ਫਿਰ ਕੋਈ ਗਲਤ ਵੀ ਇਲਜ਼ਾਮ ਲਾ ਦਿੰਦਾ।
ਤੇ ਹੁਣ ਅੱਜ ਹਰਜੀਤ ਕੌਰ ਹੋਣੀ ਜਿਹੜੇ ਵਾਲਮੀਕੀ ਭਾਈਚਾਰੇ ਦੇ ਆਏ ਸੀ ਸਾਲ ਕੀ ਗੱਲ?
ਹਾਂਜੀ ਹਾਂਜੀ, ਪੂਰਾ ਉਹਨੂੰ ਇਨਸਾਫ ਮਿਲੂਗਾ ਹਰਜੀਤ ਕੌਰ ਨੂੰ, ਜੋ ਵੀ ਬਣਦੀ ਉੱਤੇ ਹੋਊਗੀ।